ਬਾਗ ਦੇ ਡਿਜ਼ਾਈਨ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਇਹ ਵੀ ਆਪਣੇ ਕੋਲੇ ਬਚਿੱਤਰਾ ਸਿਲਕ 'ਚ ਨੇ। ਆਪਣੇ ਕੋਲੇ ਸ਼ਾਲ ਨੇ ਪਸ਼ਮੀਨੇ ਦੇ। ਇਹ ਆਪਣੇ ਕੋਲੇ ਇਕੱਠੇ ਲਾਟ ਆਉਂਦੇ ਨੇ, ਤੁਸੀਂ ਕਿੰਨੇ ਵੀ ਲੈ ਸਕਦੇ ਹੋ ਸਾਡੇ ਕੋਲੇ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਡਿਜ਼ਾਈਨ ਦਿਖਾਣਾ, ਇਹ ਵੀ ਆਪਣੇ ਕੋਲੇ ਬਹੁਤ ਹੈਵੀ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਹੈਵੀ ਡਿਜ਼ਾਈਨ ਬਣਿਆ, ਸਾਰਾ ਲਹਿਰੀਆ ਬਣਿਆ ਹੋਇਆ ਹੈਗਾ, ਨਾਲ ਦੁਪੱਟਾ ਸਟੂਨ। ਬਹੁਤ ਜਾਇਜ਼ ਰੇਟ ਨੇ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਪਸ਼ਮੀਨੇ ਦੇ ਸ਼ਾਲ ਵੀ ਦਿਖਾਵਾਂਗੇ, ਜੇ ਉਹ ਵੀ ਤੁਹਾਨੂੰ ਵੈਰਾਈਟੀ ਪਸੰਦ ਆ, WhatsApp number 2 ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਇਹ ਆ ਗਿਆ ਆਪਣੇ ਕੋਲ ਥੋੜੇ ਲਾਈਟ ਕਲਰ, ਲਾਈਟ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰੇ ਕਢਾਈ ਵਾਲੇ ਸੂਟ ਦਿਖਾਵਾਂਗੇ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟ ਨੇ, ਰੇਟ ਵੀ ਬਹੁਤ ਜਾਇਜ਼ ਨੇ, ਬਹੁਤ ਜਾਇਜ਼ ਰੇਟ ਨੇ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਪਸ਼ਮੀਨੇ ਦੇ ਸ਼ਾਲ ਵੀ ਦਿਖਾਵਾਂਗੇ, ਜੇ ਉਹ ਵੀ ਤੁਹਾਨੂੰ ਵੈਰਾਈਟੀ ਪਸੰਦ ਆ, WhatsApp number 2 ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਤੁਸੀਂ ਆਪਣੇ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ ਸਾਡੇ ਕੋਲੋਂ ਪਾਰਸਲ ਮੰਗਵਾ ਸਕਦੇ ਹੋ ਜੀ। ਆਨਲਾਈਨ ਆਪਣੇ ਪਾਰਸਲ ਡੇਲੀ ਜਾਂਦੇ ਰਹਿੰਦੇ ਨੇ। ਤੁਸੀਂ ਕਿਸੇ ਵੀ ਜਗ੍ਹਾ, ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਭੈਣਾਂ ਜਾਂ ਭਾਈ, ਉਹ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੇ ਨੇ। ਜੇਕਰ ਇੰਡੀਆ ਦੇ ਵਿੱਚ ਕਿਸੇ ਜਗ੍ਹਾ ਮੰਗਵਾਉਣੇ ਨੇ, ਜੇਕਰ ਤੁਸੀਂ ਬਾਹਰ ਆਰਡਰ ਮੰਗਵਾਉਣਾ ਚਾਹੁੰਦੇ ਹੋ, ਬਾਹਰ ਵੀ ਮੰਗਵਾ ਸਕਦੇ ਹੋ। ਡਿਲੀਵਰੀ ਆਪਣੀ ਹਰ ਜਗ੍ਹਾ ਹੈਗੀ। WhatsApp number ਆਪਣੇ 2 ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰੋ ਜੀ। ਵੈਰਾਈਟੀ ਬਹੁਤ ਵਧੀਆ ਹੁੰਦੀ ਹੈਗੀ। ਕਈ ਵਾਰ ਸਾਡੀਆਂ ਭੈਣਾਂ ਐਡਰੈਸ ਪੁੱਛਦੀਆਂ ਨੇ, ਆਪਣਾ ਐਡਰੈਸ ਹੈਗਾ ਜੀ ਜ਼ਿਲ੍ਹਾ ਮਾਨਸਾ, ਪਿੰਡ ਮੱਲ ਸਿੰਘ ਵਾਲਾ। ਆਪਣੇ ਪਿੰਡ ਦੇ ਵਿੱਚ ਆਪਣੀ ਸ਼ੌਪ ਆ ਗਈ। ਤੁਸੀਂ ਜੇਕਰ ਹੋਲਸੇਲ ਲਈ ਕੱਪੜਾ ਲੈਣਾ ਚਾਹੁੰਦੇ ਹੋ, ਉਹ ਵੀ ਸਾਡੇ ਕੋਲੋਂ ਲੈ ਸਕਦੇ ਹੋ ਆਪਣੀ ਸ਼ੌਪ ਦੇ ਉੱਪਰ ਆ ਕੇ। ਜੇਕਰ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ, ਔਨਲਾਈਨ ਵੀ ਮੰਗਵਾ ਸਕਦੇ ਹੋ ਜੀ। ਜੋ ਅਸੀਂ ਪ੍ਰਾਈਜ਼ ਵੀਡੀਓ ਦੇ ਵਿੱਚ ਦੱਸ ਦਿੰਦੇ, ਇਹ ਆਪਣੇ ਹੈਗੇ ਨੇ ਜੋ ਰਿਟੇਲ ਦੇ ਪ੍ਰਾਈਜ਼ ਹੁੰਦੇ, ਉਹ ਪ੍ਰਾਈਜ਼ ਹੁੰਦੇ ਨੇ ਜੀ। ਜੋ ਹੋਲਸੇਲ ਦਾ ਪ੍ਰਾਈਜ਼ ਆ, ਉਹ ਤੁਹਾਨੂੰ ਅਲੱਗ ਤੋਂ ਲੱਗੂਗਾ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਵੈਰਾਈਟੀ ਸਿਲੈਕਟ ਕਰ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰੇ ਕਢਾਈ ਵਾਲੇ ਸੂਟ ਦਿਖਾਵਾਂਗੇ। ਜੇਕਰ ਤੁਸੀਂ ਸਰਦੀਆਂ ਵਾਲੇ ਸੂਟ ਲੈਣੇ, ਉਹਨਾਂ ਨਾਲ ਆਪਾਂ ਸਟੇਟਸ ਲਗਾਉਂਦੇ ਹੁੰਦੇ, ਤੁਸੀਂ ਉਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋਗੇ। ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਪਾਰਟੀ ਵੇਅਰ ਸੂਟ ਕਢਾਈ ਵਾਲੇ। ਜਿਸ ਤਰ੍ਹਾਂ ਕਿ ਆਪਣੇ ਕੋਲ ਇਹ ਵੈਰਾਈਟੀ ਹੈ, ਇਹ ਹੈਗੀ ਹੈ ਕਰੇਵ 'ਚ, ਡੀ ਨੇਚਰ ਕਰੇਵ ਦੇ ਸੂਟ ਆ ਜੀ। ਬਾਜੂ ਦਾ ਡਿਜ਼ਾਈਨ ਬਣਿਆ ਹੋਇਆ, ਫਰੰਟ ਦਾ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਨਾਲ ਦੁਪੱਟੇ ਨੇ ਸੈਮੀ ਚਨੂਨ ਦੇ, ਸੈਮੀ ਚਨੂਨ ਦੇ ਦੁਪੱਟੇ ਨੇ ਜੀ। ਪ੍ਰਾਈਜ਼ ਹੈਗਾ 695, ਸਿੰਗਲ ਸੂਟ ਦਾ ਪ੍ਰਾਈਸ 695 ਹੈ ਜੀ। ਜੇਕਰ ਤੁਸੀਂ ਦੋ ਸੂਟ ਲਓਗੇ, 1300 ਦੇ ਤੁਹਾਨੂੰ ਦੋ ਸੂਟ ਮਿਲਣਗੇ। ਕੱਟ ਇਹਨਾਂ ਦੀ ਹੁੰਦੀ ਹੈ 460। ਦੇਖੋ ਜੀ, ਕੱਟ ਜਿੰਨੀ ਹੁੰਦੀ ਹੈ ਤੁਹਾਨੂੰ ਦੱਸਾਂਗੇ, ਕੱਟ 460 ਹੁੰਦੀ ਹੈ ਇਹਨਾਂ ਸੂਟਾਂ ਦੀ ਜੀ। ਆਲ ਓਵਰ ਸੂਟ ਨੇ, ਨਾਲ ਦੁਪੱਟੇ ਨੇ ਸੈਮੀ ਚਨੂਨ ਦੇ, 2 ਮੀਟਰ ਦੇ ਦੁਪੱਟੇ ਹੁੰਦੇ ਇਹਨਾਂ ਸੂਟਾਂ ਨਾਲ।
ਜਰੀ ਦਾ ਵਰਕ ਬਣਿਆ ਹੋਇਆ। ਡੀ ਨੈਚੁਰਲ ਕਰੇਵ ਦੇ ਸੂਟ ਨੇ, ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋਊ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਆਪਣੇ ਕੋਲੇ ਬਰਾਊਨ ਕਲਰ ਆ। ਕਲਰ ਦਿਖਾਉਣੇ ਤੁਹਾਨੂੰ, ਇਹਨਾਂ ਵਿੱਚ ਤੁਹਾਨੂੰ 4 ਜਾਂ 5 ਕਲਰ ਮਿਲਣਗੇ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ, ਸਾਰਾ ਜਰੀ ਵਰਕ ਦਾ ਡਿਜ਼ਾਈਨ ਆ। 695 ਪ੍ਰਾਈਜ਼ ਆ ਸਿੰਗਲ ਸੂਟ ਦਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗੀ ਆ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ। ਕਲਰ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਵਰਕ ਵੀ ਬਹੁਤ ਵਧੀਆ ਹੋਇਆ ਹੋਇਆ। ਇਹ ਆਪਣੇ ਕੋਲੇ ਡੀ ਨੈਚੁਰਲ ਕਰੇਵ ਦੇ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਮਸਟਰਡ ਕਲਰ ਆ ਗਿਆ ਜੀ। ਸਿੰਗਲ ਸੂਟ ਦਾ ਪ੍ਰਾਈਸ 695। ਬਾਜੂ ਦਾ ਡਿਜ਼ਾਈਨ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਕੱਟ ਇਹਨਾਂ ਦੀ ਮਿਲੂਗੀ 460। ਬੋਟਲ ਗ੍ਰੀਨ ਕਲਰ ਆ ਗਿਆ। ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ। 695 ਪ੍ਰਾਈਸ ਆ ਸਿੰਗਲ ਸੂਟ ਦਾ, ਦੋ ਸੂਟ ਲਓਗੇ 1300 ਦੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਪੰਜ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਇਹ ਆ ਆਪਣੇ ਕੋਲ ਡਾਰਕ ਗ੍ਰੇ ਕਲਰ। ਇਹ ਸਾਰੇ ਕਲਰ ਨੇ ਇਸ ਵਿੱਚ ਜੀ। 695 ਪ੍ਰਾਈਸ ਆ ਇਹਨਾਂ ਸੂਟਾਂ ਦਾ। ਬਚਿੱਤਰਾ ਸਿਲਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਕਲਰ ਨੇ, ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਨਾਲ ਦੁਪੱਟਾ ਵੀ ਬਚਿੱਤਰਾ ਸਿਲਕ ਦਾ ਹੀ ਲੱਗਿਆ ਹੋਇਆ। ਇਹਨਾਂ ਵਿੱਚ ਬਹੁਤ ਸੋਹਣੇ ਡਿਜ਼ਾਈਨ ਆਉਂਦੇ ਨੇ। ਪ੍ਰਾਈਸ ਹੈਗਾ 695, 695 ਪ੍ਰਾਈਜ਼ ਆ ਜੀ। ਇਹ ਵੀ ਜੇਕਰ ਤੁਸੀਂ ਸਿੰਗਲ ਸੂਟ ਲਓਗੇ 695 ਦਾ, ਦੋ ਸੂਟ ਲਓਗੇ 1300 ਦੇ। ਇਸ ਤਰ੍ਹਾਂ ਦੇ ਨਾਲ ਦੁਪੱਟੇ ਨੇ ਬਹੁਤ ਸੋਹਣੇ। ਕਲਰ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ ਆ ਗਿਆ ਜੀ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਆ, ਆਲ ਓਵਰ ਸੂਟ ਨੇ ਜੀ। ਇਹਨਾਂ ਦੀ ਕੱਟ ਵੀ 460 ਹੁੰਦੀ ਹੈਗੀ। ਕੱਟ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਆਪਣੇ ਹਿਸਾਬ ਨਾਲ ਬੁੱਕ ਕਰ ਸਕਦੇ ਹੋਗੇ। ਪਾਰਟੀ ਵੇਅਰ ਸੂਟ ਨੇ, ਲਾਈਨਿੰਗ ਲਾ ਕੇ ਬਹੁਤ ਸੋਹਣਾ ਸੂਟ ਤਿਆਰ ਹੁੰਦਾ ਜੀ। ਇਹ ਆਪਣੇ ਕੋਲੇ ਆ ਗਿਆ ਮਾਊਸ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਹੀ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਫਰੋਜੀ ਕਲਰ ਆ ਗਿਆ ਜੀ। ਦੁਪੱਟੇ ਵੀ ਇਹਨਾਂ ਨਾਲ ਬਹੁਤ ਸੋਹਣੇ ਹੁੰਦੇ ਨੇ। ਸਿੰਗਲ ਸੂਟ 695 ਦਾ, ਦੋ ਸੂਟ ਲਓਗੇ 1300 ਦੇ। ਘੇਰਾ ਤੁਸੀਂ ਕਿੰਨਾ ਵੀ ਬਣਾ ਸਕਦੇ ਹੋਗੇ, ਘੇਰੇ ਦਾ ਕੋਈ ਚੱਕਰ ਨਹੀਂ। 23-24 ਇੰਚ ਆਸਾਨੀ ਨਾਲ ਘੇਰ ਬਣ ਜੂ। ਸਾਈਡ ਤੇ ਪੌਂਚਾ ਵੀ ਬਹੁਤ ਸੋਹਣਾ ਪਊ ਜੀ। ਆਲ ਓਵਰ ਸੂਟ ਨੇ, ਇਹ ਸੂਟ ਵੀ ਲਾਈਨਿੰਗ ਲਾ ਕੇ ਬਣਨਗੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਬਹੁਤ ਪਿਆਰਾ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। 695 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਡਿਜ਼ਾਈਨ ਵੀ ਆਪਣੇ ਕੋਲੇ ਹੈਗਾ ਬਚਿੱਤਰਾ, ਬਚਿੱਤਰਾ ਸਿਲਕ 'ਚ ਡਿਜ਼ਾਈਨ ਆ ਜੀ। ਬਹੁਤ ਸੋਹਣਾ ਡਿਜ਼ਾਈਨ ਆ। ਦੁਪੱਟੇ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ। ਸਟੋਨ ਵੀ ਮਿਲੂਗਾ, ਸਟੋਨ ਵਰਕ ਦਾ ਡਿਜ਼ਾਈਨ ਮਿਲੂ, ਜਰੀ ਵਰਕ ਦਾ ਡਿਜ਼ਾਈਨ ਮਿਲੂ ਜੀ। ਦੁਪੱਟੇ ਇਸ ਤਰ੍ਹਾਂ ਦੇ ਇਹਨਾਂ ਸੂਟਾਂ ਨਾਲ ਬਹੁਤ ਸੋਹਣੇ ਦੁਪੱਟੇ ਨੇ। ਆਲ ਓਵਰ ਸੂਟ ਆ। ਸਿੰਗਲ ਸੂਟ ਹੈਗਾ 700 ਦਾ, ਦੋ ਸੂਟ ਤੁਹਾਨੂੰ ਮਿਲਣਗੇ 1300 ਦੇ। 1300 ਦੇ ਦੋ ਸੂਟ ਮਿਲਣਗੇ ਜੀ। ਬੋਟਲ ਗ੍ਰੀਨ ਕਲਰ ਆ, ਬਹੁਤ ਸੋਹਣਾ ਕਲਰ ਆ। ਸਿੰਗਲ ਸੂਟ ਇਸ ਕਰਕੇ 700 ਦਾ ਕਿਉਂਕਿ ਸਿੰਗਲ ਸੂਟ ਭੇਜਣ ਤੇ ਬਹੁਤ ਜ਼ਿਆਦਾ ਖਰਚਾ ਪੈਂਦਾ ਜੀ। ਤੁਸੀਂ ਦੋ ਸੂਟ ਬੁੱਕ ਕਰ ਸਕਦੇ ਹੋ 1300 ਦੇ ਵਿੱਚ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸਾਰਾ ਫਰੰਟ ਬਹੁਤ ਵਧੀਆ ਬਣਿਆ ਹੋਇਆ, ਬੋਟਲ ਗ੍ਰੀਨ ਕਲਰ ਆ।
ਇਹ ਹੈਗਾ ਆਪਣੇ ਕੋਲੇ ਪਰਪਲ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਦੁਪੱਟੇ ਵੀ ਬਹੁਤ ਸੋਹਣੇ ਨੇ। ਪਾਰਟੀ ਵੇਅਰ ਸੂਟ ਨੇ ਜੀ। 700 ਪ੍ਰਾਈਜ਼ ਆ ਸਿੰਗਲ ਸੂਟ ਦਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਤੁਸੀਂ ਕਿਸੇ ਵੀ ਆਪਣੇ ਪਿੰਡ ਸ਼ਹਿਰ ਦੇ ਵਿੱਚ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ ਜੀ। ਇਹ ਆ ਗਿਆ ਆਪਣੇ ਕੋਲੇ ਮਜੈਂਟਾ ਕਲਰ, ਫਰੋਜੀ ਕਲਰ ਆ ਗਏ, ਸਾਰੇ ਡਾਰਕ ਕਲਰ ਨੇ। 700 ਪ੍ਰਾਈਜ਼ ਆ। ਆਨਲਾਈਨ ਕੰਮ ਆਪਣਾ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ। ਬਾਗ ਦੇ ਡਿਜ਼ਾਈਨ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਇਹ ਵੀ ਆਪਣੇ ਕੋਲੇ ਬਚਿੱਤਰਾ ਸਿਲਕ 'ਚ ਨੇ। ਪਹਿਲਾਂ ਤੁਸੀਂ ਫਰੰਟ ਦੇਖ ਲਓ ਕਿੰਨਾ ਹੈਵੀ ਬਣਿਆ ਹੋਇਆ। ਘੇਰਾ ਤੁਸੀਂ 25-26 ਇੰਚ ਬਣਾ ਸਕਦੇ ਹੋ। ਕੱਟ ਤੁਹਾਨੂੰ ਉਨੀ ਮਿਲੂਗੀ, 460, 460 ਕੱਟ ਮਿਲੂ ਜੀ। ਚਾਹੀਦੀ ਕੋਈ ਵੀ ਕਹਿ ਦੇ ਵੀ 5 ਮੀਟਰ ਕੱਟ ਆਉਂਦੀ ਹੈ, ਪਰ ਇਹਨਾਂ ਸੂਟਾਂ ਦੀ 5 ਮੀਟਰ ਕੱਟ ਬਿਲਕੁਲ ਨਹੀਂ ਆਉਂਦੀ ਹੈਗੀ। ਤੁਹਾਨੂੰ ਅਸੀਂ ਕੱਟ ਦੱਸ ਕੇ ਦੇਵਾਂਗੇ, ਤੁਸੀਂ ਆਪਣੇ ਹਿਸਾਬ ਨਾਲ ਬੁਕਿੰਗ ਕਰ ਸਕਦੇ ਹੋ ਜੀ। ਇਸ ਸੂਟ ਦਾ ਪ੍ਰਾਈਸ ਹੈਗਾ 750, 750 ਪ੍ਰਾਈਜ਼ ਆ ਸਿੰਗਲ ਸੂਟ ਦਾ ਜੀ। ਜੇਕਰ ਦੋ ਸੂਟ ਲਓਗੇ 1400 ਦੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਦੁਪੱਟੇ ਨੇ ਨਾਲ, ਦੁਪੱਟੇ ਬਹੁਤ ਸੋਹਣੇ ਨੇ, 2.25 ਮੀਟਰ ਵਾਂਗੂ ਦੁਪੱਟੇ ਨੇ, 2.10 ਕੱਟ ਦੁਪੱਟੇ ਦੀ ਕੱਟ ਹੁੰਦੀ ਹੈ ਜੀ ਇਹਨਾਂ ਦੀ। ਕਲਰ ਦੇਖ ਲਓ ਤੁਸੀਂ, ਕਲਰ ਦੇਖ ਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਮਹਿਰੂਨ ਜਿਹਾ ਕਲਰ ਆ ਗਿਆ। ਇਹ ਆ ਗਿਆ ਫਰੋਜੀ ਕਲਰ। ਕਈ ਕਸਟਮਰ ਪੁੱਛਦੇ ਨੇ ਤੁਹਾਡਾ ਐਡਰੈਸ। ਸਾਡਾ ਐਡਰੈਸ ਹੈਗਾ ਜੀ ਜ਼ਿਲ੍ਹਾ ਮਾਨਸਾ, ਪਿੰਡ ਮੱਲ ਸਿੰਘ ਵਾਲਾ। ਜੇਕਰ ਤੁਸੀਂ ਆਫਲਾਈਨ ਆਉਣਾ ਚਾਹੁੰਦੇ ਹੋ, ਆਫਲਾਈਨ ਵੀ ਆ ਸਕਦੇ ਹੋਗੇ। ਜਿਹੜੀਆਂ ਸਾਡੀਆਂ ਭੈਣਾਂ ਨੇ ਸੇਲ ਕਰਨ ਲਈ ਸੂਟ ਲੈਣੇ, ਸਾਡੇ ਕੋਲੋਂ ਹੋਲਸੇਲ ਰੇਟ ਤੇ ਲੈ ਸਕਦੇ ਨੇ। ਇਹ ਸਾਰੇ ਆਪਣੇ ਕੋਲ ਕਲਰ ਨੇ, ਡਿਜ਼ਾਈਨ ਨੇ, ਬਹੁਤ ਸੋਹਣੇ ਨੇ। ਜ਼ਿਲ੍ਹਾ ਮਾਨਸਾ, ਪਿੰਡ ਮੱਲ ਸਿੰਘ ਵਾਲਾ, ਪਿੰਡ ਦੇ ਵਿੱਚ ਸ਼ਾਪ ਆ ਜੀ ਆਪਣੀ। ਜੇਕਰ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਆਨਲਾਈਨ ਮੰਗਵਾ ਸਕਦੇ ਹੋ, ਕਿਉਂਕਿ ਡੇਲੀ ਆਪਣੇ ਪਾਰਸਲ ਜਾਂਦੇ ਰਹਿੰਦੇ ਨੇ ਆਨਲਾਈਨ। ਮਹਿੰਦੀ ਕਲਰ ਆ ਗਿਆ ਆਪਣੇ ਕੋਲੇ। 750 ਪ੍ਰਾਈਜ਼ ਆ ਇਹਨਾਂ ਸੂਟਾਂ ਦਾ। ਸਿੰਗਲ ਸੂਟ ਦਾ ਪ੍ਰਾਈਸ 750 ਆ, ਦੋ ਸੂਟ ਲਓਗੇ 1400 ਚ, 1400 ਦੇ ਦੋ ਸੂਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਡਿਜ਼ਾਈਨ ਵੀ ਆਪਣੇ ਕੋਲੇ ਬਚਿੱਤਰਾ ਸਿਲਕ 'ਚ ਆ। ਬਚਿੱਤਰਾ ਸਿਲਕ ਇੱਦਾਂ ਹੁੰਦਾ ਜੀ, ਦੇਖੋ ਖਰਾਬ ਨਹੀਂ ਹੁੰਦੀ, ਲਾਈਨਿੰਗ ਲਾ ਕੇ ਬਹੁਤ ਸੋਹਣਾ ਸੂਟ ਤਿਆਰ ਹੁੰਦਾ ਜੀ। ਜਦੋਂ ਸੂਟ ਸਿਲਾਈ ਕਰਕੇ ਪਾਉਂਦੇ, ਇੱਦਾਂ ਲੱਗਦਾ ਵੀ ਸੂਟ 3-4 ਹਜ਼ਾਰ ਦਾ ਪਾਇਆ ਹੋਇਆ, ਕਿਉਂਕਿ ਇਸ ਕੱਪੜੇ ਵਿੱਚ ਸ਼ਾਈਨਿੰਗ ਹੀ ਇੰਨੀ ਹੁੰਦੀ ਹੈ। ਬਾਕੀ ਵਰਕ ਵਗੈਰਾ ਬਹੁਤ ਸਾਫ਼ ਹੁੰਦਾ, ਬਹੁਤ ਸਾਫ਼ ਵਰਕ ਹੁੰਦਾ ਜੀ। ਦੁਪੱਟੇ ਦਾ ਵਰਕ ਦੇਖੋ ਤੁਸੀਂ ਕਿੰਨਾ ਸੋਹਣਾ, ਬਾਕੀ ਫਰੰਟ ਦੇਖੋ ਤੁਸੀਂ ਕਿੰਨਾ ਵਧੀਆ ਬਣਿਆ ਹੋਇਆ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ, ਮਹਿਰੂਨ ਕਲਰ ਹੈ। 750 ਪ੍ਰਾਈਜ਼ ਆ ਸਿੰਗਲ ਸੂਟ ਦਾ, ਦੋ ਸੂਟਾਂ ਦਾ ਪ੍ਰਾਈਜ਼ ਹੈਗਾ 1400। ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋ ਜੀ। ਘੇਰਾ ਤੁਸੀਂ 22-23 ਇੰਚ ਬਣਾ ਸਕਦੇ ਹੋ ਸੂਟ ਦਾ, ਲੈਂਥ ਤੁਸੀਂ ਕਿੰਨੇ ਵੀ ਬਣਾ ਸਕਦੇ ਹੋ। ਕੱਟ ਤੁਹਾਨੂੰ ਉਹੀ ਮਿਲੂਗੀ 460।
ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ। ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ ਜੀ। ਵਾਈਨ ਸ਼ੇਡ ਦਾ ਸੂਟ ਆ, ਬਹੁਤ ਸੋਹਣਾ। 750 ਪ੍ਰਾਈਜ਼ ਹੈ। ਨਾਲ ਦੁਪੱਟੇ ਬਹੁਤ ਵਧੀਆ ਨੇ, ਨਾਲ ਦੇ ਦੁਪੱਟੇ ਨੇ, ਬਚਿੱਤਰਾ ਸਿਲਕ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਗ੍ਰੇ ਕਲਰ ਆ ਗਿਆ ਜੀ। ਕਲਰ ਕਈ ਨੇ ਇਸ ਡਿਜ਼ਾਈਨ ਵਿੱਚ। ਪ੍ਰਾਈਜ਼ ਹੈਗਾ 750, 750 ਪ੍ਰਾਈਜ਼ ਆ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number 2 ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋਗੇ ਸੂਟ ਮੰਗਵਾਉਣ ਲਈ। ਫਰੋਜੀ ਕਲਰ ਆ ਗਿਆ ਜੀ। ਸਾਰੇ ਡਾਰਕ ਕਲਰ ਨੇ। 750 ਪ੍ਰਾਈਜ਼ ਆ ਸਿੰਗਲ ਸੂਟ ਦਾ। ਦੋ ਸੂਟਾਂ ਦਾ ਪ੍ਰਾਈਜ਼ ਹੈਗਾ 1400। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲੇ ਬਚਿੱਤਰਾ ਸਿਲਕ 'ਚ ਆ। ਦੇਖੋ ਜੀ, ਕੁਆਲਿਟੀ ਦੇ ਹਿਸਾਬ ਨਾਲ ਰੇਟ ਹੁੰਦੇ ਨੇ, ਉਸ ਹਿਸਾਬ ਨਾਲ ਹੀ ਕੱਪੜਾ ਹੁੰਦਾ। ਇਸ ਦਾ ਰੇਟ ਹੈਗਾ 800, 800 ਰੇਟ ਆ ਜੀ। ਕੱਪੜੇ ਦੀ ਕੁਆਲਿਟੀ ਦਾ ਵੀ ਫਰਕ ਹੁੰਦਾ, ਰੇਟ ਦਾ ਵੀ ਫਰਕ ਹੁੰਦਾ। ਵਰਕ ਬਹੁਤ ਸੋਹਣਾ, ਦੁਪੱਟਾ 2.25 ਮੀਟਰ ਦਾ ਲੱਗਿਆ ਹੋਇਆ। ਬਚਿੱਤਰਾ ਸਿਲਕ ਦਾ ਦੁਪੱਟਾ ਜੀ। 800 ਪ੍ਰਾਈਜ਼ ਹੈ ਇਸ ਸੂਟ ਦਾ, ਸਿੰਗਲ ਸੂਟ ਦਾ। ਇਸ ਤਰ੍ਹਾਂ ਦੇ ਦੁਪੱਟੇ ਨੇ ਬਹੁਤ ਵਧੀਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਕਈ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਿਲੈਕਟ ਕਰੋ ਜੀ। ਆਲ ਓਵਰ ਸੂਟ ਨੇ, 800 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ, ਇਹ ਵੀ ਆਪਣੇ ਕੋਲੇ ਡਾਰਕ ਕਲਰ ਆ ਜੀ। ਡਾਰਕ ਬਹੁਤ ਸੋਹਣੇ ਕਲਰ ਹੈ, ਤਾਂਬਾ ਜਿਹਾ ਕਲਰ ਆ ਗਿਆ ਡਾਰਕ। ਇਸ ਤਰ੍ਹਾਂ ਦੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਪ੍ਰਾਈਜ਼ ਹੈਗਾ 800, 800 ਪ੍ਰਾਈਜ਼ ਆ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ ਜੀ। ਅਲੱਗ ਜਿਹੇ ਕਲਰ ਹੀ ਨੇ। ਗ੍ਰੀਨ ਕਲਰ ਆ ਗਿਆ, ਨਵੇਂ ਕਲਰ ਨੇ ਸਾਰੇ, ਡਿਜ਼ਾਈਨ ਵੀ ਵਧੀਆ, ਆਲ ਓਵਰ ਸੂਟ ਆ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਆਪਣੇ ਕੋਲ ਹੈਗਾ ਮਾਊਸ। ਮਾਊਸ ਕਲਰ ਬਹੁਤ ਸੋਹਣਾ ਕਲਰ ਆ। ਫਰੰਟ ਸਾਰਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਸਾਰਾ ਜਰੀ ਦਾ ਵਰਕ ਹੋਇਆ, ਦੁਪੱਟੇ ਉੱਪਰ ਵੀ ਜਰੀ ਦਾ ਵਰਕ ਹੋਇਆ, ਫੋਰ ਸਾਈਡ ਪਾਈਪਿੰਗ ਲੱਗੀ ਹੋਈ ਹੈ, ਬਹੁਤ ਸੋਹਣੀ। ਪ੍ਰਾਈਜ਼ ਹੈਗਾ 800। ਇਹ ਆ ਗਿਆ ਆਪਣੇ ਕੋਲੇ ਥੋੜੇ ਲਾਈਟ ਕਲਰ। ਲਾਈਟ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਕੱਪੜਾ ਉਹੀ ਆ ਬਚਿੱਤਰਾ ਸਿਲਕ ਦਾ, ਕੁਆਲਿਟੀ ਬਹੁਤ ਸੋਹਣੀ ਆ। ਪ੍ਰਾਈਜ਼ ਹੈਗਾ 850, 850 ਪ੍ਰਾਈਜ਼ ਹੈ ਜੀ। ਪਹਿਲਾਂ ਤੁਸੀਂ ਵਰਕ ਕਮੀਜ਼ ਦਾ ਦੇਖ ਲਓ, ਬਹੁਤ ਵਧੀਆ ਹੋਇਆ, ਬਹੁਤ ਸੋਹਣਾ ਬਰੀਕ ਟਾਂਕੇ ਦਾ ਵਰਕ ਹੋਇਆ ਹੋਇਆ ਹੈਗਾ। ਸਟੋਨ ਵਰਕ ਵੀ ਮਿਲੂਗਾ ਤੁਹਾਨੂੰ। ਦੁਪੱਟਾ ਨਾਲ ਕੱਟ ਵਰਕ ਦਾ, ਕੱਟ ਵਰਕ ਦਾ ਦੁਪੱਟਾ। ਪ੍ਰਾਈਜ਼ ਹੈਗਾ 850, 850 ਪ੍ਰਾਈਜ਼ ਹੈ ਜੀ। ਦੁਪੱਟੇ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਦੁਪੱਟੇ ਦਾ। ਕਲਰ ਆਪਣੇ ਕੋਲੇ ਕਈ ਨੇ ਇਸ ਡਿਜ਼ਾਈਨ ਵਿੱਚ। 850 ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਦੂਸਰਾ ਆਪਣੇ ਆ ਗਿਆ ਆਪਣੇ ਕੋਲੇ ਪੀਚ ਕਲਰ। ਸਾਰੇ ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਪ੍ਰਾਈਜ਼ ਹੈਗਾ 850, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗੀ ਆ। WhatsApp number 2 ਨੇ ਆਪਣੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰਕੇ ਘਰ ਬੈਠੇ ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ ਜੀ।
ਪਿਸਤਾ ਕਲਰ ਬਹੁਤ ਵਧੀਆ। ਇਹ ਹੈਗਾ ਆਪਣੇ ਕੋਲੇ ਮਸਟਰਡ ਕਲਰ, ਮਸਟਰਡ ਕਲਰ ਆ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਪ੍ਰਾਈਜ਼ ਹੈਗਾ 850 ਇਹਨਾਂ ਸੂਟਾਂ ਦਾ। ਫੁਲਕਾਰੀ ਦੇ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਇਹ ਵੀ ਆਪਣੇ ਕੋਲੇ ਬਚਿੱਤਰਾ ਸਿਮਰ ਦੇ ਵਿੱਚ ਆ। ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ ਬਣਿਆ ਹੋਇਆ ਬਾਗ ਦਾ, ਬਹੁਤ ਹੈਵੀ ਡਿਜ਼ਾਈਨ ਬਣਿਆ ਹੋਇਆ ਜੀ। ਫਰੰਟ ਦੇਖੋ ਤੁਸੀਂ ਕਿੰਨਾ ਸੋਹਣਾ। ਪ੍ਰਾਈਜ਼ ਹੈਗਾ 950, 950 ਪ੍ਰਾਈਜ਼ ਆ ਜੀ। ਕੁਆਲਿਟੀ ਦੇ ਹਿਸਾਬ ਨਾਲ ਹੀ ਰੇਟ ਹੁੰਦੇ ਨੇ ਸੂਟਾਂ ਦੇ, ਬਹੁਤ ਵਧੀਆ ਵੈਰਾਈਟੀ ਹੁੰਦੀ ਹੈ ਜੀ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਇਹ ਆਪਣੇ ਕੋਲੇ ਬੋਟਲ ਗ੍ਰੀਨ ਕਲਰ ਆ, ਬਹੁਤ ਸੋਹਣਾ। 950 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਦੁਪੱਟੇ ਸਾਰੇ ਸੂਟਾਂ ਨਾਲ ਹੈਵੀ ਮਿਲਣਗੇ, ਹੈਵੀ ਦੁਪੱਟੇ ਨੇ, ਬਾਗ ਦਾ ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ, ਪੀਕੌਕ ਸ਼ੇਡ ਕਲਰ ਆ ਜੀ। ਮਜੈਂਟਾ ਕਲਰ ਆ ਗਿਆ ਜੀ। ਇਸ ਡਿਜ਼ਾਈਨ ਵਿੱਚ ਵੀ ਕਈ ਕਲਰ ਹੁੰਦੇ, ਸੈੱਟ ਬਾਈ ਸੈੱਟ ਸੂਟ ਹੁੰਦੇ ਨੇ। ਜੇਕਰ ਤੁਸੀਂ ਸੈੱਟ ਲੈਣਾ ਚਾਹੁੰਦੇ ਹੋ, ਸਾਡੇ ਕੋਲੋਂ ਸੈੱਟ ਵੀ ਲੈ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ, ਵਾਈਨ ਸ਼ੇਡ ਸਾਰੇ ਡਾਰਕ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕਲਰ ਵੀ ਬਹੁਤ ਸੋਹਣੇ ਨੇ। ਇਹ ਸਾਰੇ ਡਿਜ਼ਾਈਨ ਨੇ ਇਸ ਵਿੱਚ। 950 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਡਿਜ਼ਾਈਨ ਵੀ ਬਹੁਤ ਸੋਹਣਾ, 2.25 ਮੀਟਰ ਦੇ ਦੁਪੱਟੇ ਲੱਗੇ ਹੋਏ ਨੇ। ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖ ਲਓ, ਪਣਾ ਦੇਖ ਲਓ, ਡਿਜ਼ਾਈਨ ਦੇਖ ਲਓ ਜੀ। ਬਾਕੀ ਫਰੰਟ ਦਿਖਾਉਂਦੇ ਤੁਹਾਨੂੰ। ਆਲ ਓਵਰ ਸੂਟ ਨੇ, ਕੱਪੜਾ ਹੈਗਾ ਬਚਿੱਤਰਾ ਸਿਮਰ, ਬਚਿੱਤਰਾ ਸਿਮਰ ਦੇ ਸੂਟ ਨੇ ਜੀ। ਬਹੁਤ ਸੋਹਣੀ ਵੈਰਾਈਟੀ ਆ। ਪ੍ਰਾਈਜ਼ ਹੈਗਾ 950, 950 ਪ੍ਰਾਈਜ਼ ਆ ਜੀ। ਬਹੁਤ ਸੋਹਣੀ ਵੈਰਾਈਟੀ ਆ, ਬਾਲਾ ਜੀ ਦਾ ਮਾਲ ਆ, ਬਹੁਤ ਵਧੀਆ ਵੈਰਾਈਟੀ ਆ ਜੀ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਪਾਰਟੀ ਵੇਅਰ। ਮਹਿਰੂਨ ਕਲਰ ਆ ਗਿਆ ਆਪਣੇ ਕੋਲੇ। ਇਹ ਹੈਗਾ ਵਾਈਨ ਸ਼ੇਡ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ 4-5 ਕਲਰ ਨੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਆਲ ਓਵਰ ਸੂਟ ਨੇ, ਸਾਰੇ ਸੂਟ ਲਾਈਨਿੰਗ ਲਾ ਕੇ ਬਣਨਗੇ, ਕਿਉਂਕਿ ਪਾਰਟੀ ਵੇਅਰ ਸੂਟ ਆ। ਘੱਟ ਪ੍ਰਾਈਸ ਦੇ ਵਿੱਚ ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ। ਸੂਟ ਬਣਾਓਗੇ, ਬਹੁਤ ਸੋਹਣੀ ਗ੍ਰੇਸ ਪਊਗੀ ਸੂਟ ਦੀ। ਗ੍ਰੇ ਕਲਰ ਆ ਗਿਆ ਆਪਣੇ ਕੋਲੇ। 950 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। WhatsApp number 2 ਨੇ, ਤੁਸੀਂ ਕਿਸੇ ਤੇ ਵੀ ਸੈਂਡ ਕਰੋ ਜੀ। ਘਰ ਜਾਂ ਆਪਣੇ ਘਰ ਬੈਠੇ ਸੂਟ ਮੰਗਵਾ ਸਕਦੇ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ। ਇਹ ਸਾਰੇ ਆਪਣੇ ਕੋਲ 950 ਦੀ ਰੇਂਜ ਦੇ ਸੂਟ ਨੇ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਡਿਜ਼ਾਈਨ ਦਿਖਾਣਾ, ਇਹ ਵੀ ਆਪਣੇ ਕੋਲੇ ਬਹੁਤ ਹੈਵੀ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਹੈਵੀ ਡਿਜ਼ਾਈਨ ਬਣਿਆ ਹੋਇਆ, ਸਾਰਾ ਲਹਿਰੀਆ ਬਣਿਆ ਹੋਇਆ ਹੈਗਾ, ਨਾਲ ਦੁਪੱਟਾ ਸਟੂਨ, ਸਟੂਨ ਵਰਕ ਦਾ ਦੁਪੱਟਾ ਜੀ। ਫੋਰ ਸਾਈਡ ਇਸ ਤਰ੍ਹਾਂ ਦੀ ਲੈਸ ਮਿਲੂਗੀ, ਸੌਰੀ ਕਢਾਈ ਮਿਲੂਗੀ। ਕਢਾਈ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ। ਫੋਰ ਸਾਈਡ ਦੇਖੋ ਕਢਾਈ ਇਸ ਤਰ੍ਹਾਂ ਦੀ। ਪ੍ਰਾਈਜ਼ ਹੈਗਾ 950, 950 ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਸੂਟ ਨੇ, ਪਾਰਟੀ ਵੇਅਰ ਸੂਟ ਆ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ ਆ ਗਿਆ। ਫਰੰਟ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ। ਇਹ ਸਾਰੇ ਆਲ ਓਵਰ ਸੂਟ ਨੇ। ਤੁਸੀਂ ਪਲਾਜੋ ਸੂਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। 950 ਪ੍ਰਾਈਜ਼ ਹੈ ਜੀ।
ਇਹ ਹੈਗਾ ਆਪਣੇ ਕੋਲੇ ਬੋਟਲ ਗ੍ਰੀਨ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਪ੍ਰਾਈਜ਼ ਹੈਗਾ 950, 950 ਪ੍ਰਾਈਜ਼ ਹੈ ਜੀ। ਵਾਈਨ ਸ਼ੇਡ ਆ ਗਈ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਹੈਵੀ ਦੁਪੱਟਾ ਇਹਨਾਂ ਸੂਟਾਂ ਦਾ। ਪੀਕੌਕ ਸ਼ੇਡ ਕਲਰ ਆ ਗਿਆ ਜੀ, ਮੋਰ ਪੰਖੀਆ ਕਲਰ। ਇਹ ਸਾਰੇ ਚਾਰ ਕਲਰ ਨੇ, 950 ਪ੍ਰਾਈਜ਼ ਹੈ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਅੱਜ ਦੀ ਵੀਡੀਓ ਵਿੱਚ ਆਪਾਂ ਨੇ ਸਾਰੇ ਕਢਾਈ ਵਾਲੇ ਸੂਟ ਦਿਖਾਏ ਨੇ, ਕਿਉਂਕਿ ਬਹੁਤ ਜ਼ਿਆਦਾ ਮੰਗ ਆ ਰਹੀ ਸੀ। ਮੰਗ ਦੇ ਹਿਸਾਬ ਨਾਲ ਹੀ ਆਪਾਂ ਵੈਰਾਈਟੀ ਲੈ ਕੇ ਆਉਂਦੇ ਹਾਂ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਤੁਸੀਂ ਕਿਤੇ ਵੀ ਬੈਠੇ ਹੋ ਜੀ, ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋਗੇ। WhatsApp number 2 ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੈਰਾਈਟੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।